ਸੰਦੀਪ ਦੇ ਕੇਕ ਦੀ ਤਾਂ ਸੈਟਲਮੈਂਟ ਜਿਹਾ ਕਰਤਾ ਆ। ਲੈ ਵੀ ਮੰਮੀ ਦੀ ਵੇਟ ਹੋਣ ਦੀ, ਡੈਡੀ ਲੈਣ ਵਾਸਤੇ ਗਏ।
Happy
Birthday to you, happy birthday. Channel ਨੂੰ ਸਾਰੇ ਜਣੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਯਾਰ। ਵੇ ਮੀਂਹ ਮੀਂਹ ਹੋ ਗਿਆ ਤੇਜ਼। ਉਹ ਭੱਜੋ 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 ਭੱਜੋ। ਲਾਸਟ ਬਾਲ ਆ ਤੇ ਚੇਨਈ ਤਾਂ ਜਿੱਤ ਗਈ ਆ, ਪਰ ਰੋਹਿਤ ਸ਼ਰਮਾ ਨੇ ਬਹੁਤ ਵਧੀਆ ਬੈਟਿੰਗ ਕੀਤੀ ਕਿ ਲਾਸਟ ਬਾਲ ਰੋਹਿਤ ਸ਼ਰਮਾ ਨੇ ਖੇਡੀ ਨਾ, 63 ਬਾਲਾਂ 'ਚ 105 ਹੋ ਗਏ। ਮੈਂ ਹੋਰ ਹੀ ਕੋਈ ਸ਼ੀਸ਼ੀ ਪੀ ਜਾਂਦੇ ਆ। ਅੱਧੀ ਹੋ ਗਈ ਇਹਦੇ ਵਾਲੀ, ਸੰਦੀਪ ਵਾਲੀ ਦੇ। ਕਹਿੰਦੀ ਆ ਤੇ ਜਿਹੜੀ ਆ ਤੁਸੀਂ ਦਵਾਈ ਪੀ ਕੇ ਆਏ, ਇਹ ਤੇ ਮੇਰੇ ਟਾਈਫਾਇਡ ਦੀ ਆ। ਹੱਦ ਹੋ ਗਈ। ਆਹ ਹੀ ਖੰਘ ਵਾਲੀ, ਫਿਰ ਮੈਂ ਵੀ ਨਹੀਂ ਵੇਖਿਆ ਵਖਾ ਬੰਦੇ ਜਿਹਨੂੰ ਖੰਘਦੇ ਆ। ਆਹ ਹੀ ਮੈਂ ਵੀ ਫਿਰ ਮੈਚ ਵੇਖ ਕੇ ਸੁੱਤਾ, ਚੇਨਈ ਜਿੱਤ ਗਈ ਆ। ਲਿਆਤੀ ਨੇਰੀ, ਰੋਹਿਤ ਸ਼ਰਮਾ ਦਾ 100 ਬਣ ਗਿਆ ਸੀ। ਅੱਜ ਪੀਲੀ ਪੱਗ ਬੰਨ੍ਹਦੇ ਕਿਉਂਕਿ ਇਹ ਬੰਨੀ ਨਹੀਂ, ਕਾਫੀ ਟਾਈਮ ਹੀ ਹੋ ਗਿਆ ਵਾ। ਲੈ ਵੀ ਪੱਗ ਬੰਨ੍ਹ ਲਈ ਆ ਪੀਲੀ ਅੱਜ ਤੇ ਤਿਆਰ ਹੋ ਗਏ ਆ। ਗਰਮੀਆਂ ਆ ਗਈਆਂ ਨੇ, ਨਾਲ ਟੀ-ਸ਼ਰਟ ਪਾਈ ਹੋਈ ਆ ਤੇ ਜੀਨ ਤੇ ਮੋਸਟਲੀ ਚੱਲਦੀ ਆ। ਤੇ ਸੰਦੀਪ ਵੀ ਇੱਧਰ ਤਿਆਰ ਹੋ ਗਈ ਆ, ਪਰ ਇਹਨੂੰ ਚੜਿਆ ਗੁੱਸਾ, ਕਹਿੰਦੀ ਵੀ ਤੁਸੀਂ ਤੁਰਨੇ ਡੇ, ਲੇਟ ਹੋ ਗਏ ਆ। ਇਹਦੀ ਸਹੇਲੀ ਦਾ ਫੋਨ ਆਈ ਜਾਂਦਾ। ਚਲੋ ਚੱਲੀਏ। ਇੱਧਰ ਵੇਖੋ ਤਿਆਰ ਕਰਨ ਦੀ ਮੰਮੀ ਤੇ ਡੈਡੀ ਤਿਆਰ ਕਰਨ ਦੇ, ਆਰੇ ਲਾ ਲਾ ਕੇ ਗੁੱਤਾਂ ਕਰਨ ਡੇ ਆ। ਮੰਮੀ ਕਰੀਮ ਦੇ ਲਾਉਣ ਹੋ ਗਈ ਤਿਆਰ। ਸੋਹਣਾ ਬਣ ਗਿਆ, ਸੋਹਣਾ ਬਣ ਗਿਆ ਹੈ।
ਆਹ ਤੇ ਸਿਰ ਬੜਾ ਔਖਾ ਵਾਇਆ ਵੰਦੀ ਨਹੀਂ ਤੇ ਆਹ ਲਾਇਆ ਤੇ ਫਿਰ ਵਾਇਆ।
ਲੈ ਆ, ਉਹਨੂੰ ਚੁੱਕਿਆ ਕਿੱਦਾਂ ਏ? ਚੱਲ ਆ ਚੱਲੀਏ, ਮੈਂ ਚੱਲਿਆ ਹੀ। ਚਲੋ ਚੱਲੀਏ। ਵੇਖੋ ਮੈਨੂੰ ਕਿੱਦਾਂ ਚੰਬੜੀ ਓ। ਪਾਪਾ ਪੱਛੀ ਪਾ ਦੋ, ਪਾਪਾ ਪੱਛੀ ਪਾ ਦੋ। ਆ ਆ ਹਾਂ, ਅੰਡਿਆਂ ਦੀ ਸਮੈਲ ਬੜੀ ਆਉਂਦੀ, ਪਤਾ ਨੀ ਕੌਣ ਬਣਾਉਣ ਡਿਆ ਈ ਹਨਾ। ਬਾਹਰ ਆਏ ਉੱਥੇ, ਬਾਹਰ ਬਾਹਰ ਆਊਗੀ, ਇੱਥੇ ਨਹੀਂ, ਕਮਰੇ 'ਚ ਨਹੀਂ ਆਉਂਦੀ। ਆ ਲੈ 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 ਲਿਆ, ਦੂਜਾ ਵੀ ਲੈ ਲਿਆ। ਆ ਜਾ ਆ ਜਾ, ਨਹੀਂ ਡਿੱਗਦੀ। ਇੱਧਰ ਨੂੰ ਉਤਰਨਾ। ਹਾਂ ਆ ਗਈ ਆ ਗਈ ਆ ਗਈ, ਵਿਚਕਾਰ ਆ ਗਈ। ਆ ਜਾ ਆ ਜਾਓ। ਆ ਜਾਂਦੀ ਓ, ਜਾਂਦੀ ਬਾਹਰ ਨੂੰ ਜਾਂਦੀ ਬਾਹਰ। ਇਹਦੇ ਜੋਗੇ ਬੂਟ ਲੈਣੇ, ਠੀਕ ਹੈ, ਹੌਲੇ ਜੇ। ਉਹ ਗਿਆ, ਉਹ ਗਿਆ ਈ, ਭਿੰਡੀ ਗਿਆ ਈ। ਉੱਥੇ ਵਿਆਹ ਦੇ ਵਿੱਚ ਹੀ ਖੜੀ ਨੀ, ਲਹਿੰਗੇ ਲੁੰਗੇ ਜਿਹੇ ਪਾਏ ਸੀਗੇ ਤੇ ਉਹਨੇ ਸਤਾਰੇ ਸਤੂਰੇ ਜਿਹੇ ਡਿੱਗੇ। ਤੇ ਅੱਜ ਚੱਲੇ ਹੁਣ ਪਾਸਪੋਰਟ ਦਾ ਇਹ ਅਪਲਾਈ ਜੀ ਕਰਨ, ਪਾਸਪੋਰਟ ਅਪਲਾਈ ਕਰਨ ਚੱਲੇ ਆ। ਬਣ ਜੇਗਾ। ਇਹਦਾ ਨਾਮ ਮਤਲਬ ਚੜਾਉਣਾ ਮੈਂ ਆਪਣੇ ਖਣੀ ਪਾਸਪੋਰਟ ਤੇ ਚੜ੍ਹਨਾ, ਹਾਂ ਮੇਰੇ ਪਾਸਪੋਰਟ ਦਾ ਨਾਮ ਚੜ੍ਹਨਾ। ਤੇ ਉਹ ਕਰਵਾ ਲਈਏ ਕੰਮ, ਨਾਲੇ ਸੰਦੀਪ ਦਾ ਪਾਸਪੋਰਟ ਬਣਾ ਲਈਏ ਕਿਉਂਕਿ ਡਾਕੂਮੈਂਟ ਸਾਰੇ ਬਣ ਗਏ ਨੇ। ਮੈਰਿਜ ਸਰਟੀਫਿਕੇਟ ਦੀ ਲੋੜ ਸੀਗੀ, ਉਹ ਵੀ ਬਣ ਗਿਆ ਵਾ। ਤੇ ਹੁਣ ਲਵਲੀ ਨੂੰ ਨਾਲ ਲੈ ਲਾਂਗੇ, ਉਹਨੇ ਵੀ ਰਾਜੂ ਦਾ ਬਣਾਉਣਾ ਸੀਗਾ ਤੇ ਉਹਨਾਂ ਨੂੰ ਨਾਲ ਲੈ ਜਾਵਾਂਗੇ। ਉਹਨਾਂ ਦਾ 2:30 ਵਜੇ ਦਾ ਟਾਈਮ ਹੈ, ਆਪਣਾ ਹੈਗਾ 11:30 ਵਜੇ ਦਾ। ਤੇ ਹੁਣ ਚੱਲੇ ਆਪਾਂ। ਲਵਲੀ ਹੁਣੀ ਵੀ ਬੋਰ ਹੋ ਗਏ ਹੋਣੇ ਆ ਉਡੀਕ ਉਡੀਕ ਕੇ।
ਹਾਂਜੀ, ਕੀ ਹਾਲ ਜੇ?
ਕੀ ਹਾਲ ਆ?
ਠੀਕ ਠਾਕ ਜੇ?
ਲੇਟ ਹੋ ਗਈਆਂ ਭਾਜੀ।
ਹੋਰ ਸਤਿ ਸ਼੍ਰੀ ਅਕਾਲ।
ਬਸ ਵਧੀਆ।
ਮੈਂ ਬੋਰ ਹੋ ਗਿਆ ਨੇ ਉਡੀਕ ਉਡੀਕ ਕੇ ਕਿ ਨਹੀਂ?
ਹੋਰ ਅਸੀਂ ਤੇ 8 ਵਜੇ ਦੀ ਵੇਟ ਕਰਨੇ ਆਏ ਨਹੀਂ। ਮੇਰਾ ਚੋਣਾ ਤੇ ਬਿੰਦੀ, ਇਹਨੂੰ ਬਿੰਦੀ ਦੀ।
ਇਹਦਾ ਹੁੰਦਾ ਨਾ ਗੁੜੀਆ ਦਾ ਹੁੰਦਾ, ਇਹਦਾ ਸਿਰ ਵਾਹੁਣ ਲੱਗ ਪਏ, ਫਿਰ ਮੰਮੀ ਤਿਆਰ ਕਰਨ ਡੇ ਇਹਨੂੰ। ਇਹ ਤੈਨੂੰ ਪਤਾ ਜਦੋਂ ਕੋਈ ਨਹੀਂ, ਜਦੋਂ ਰੱਬ ਨੇ ਤੁਹਾਡੀ ਸੁਣ ਲਈ ਵੇਖਿਓ, ਫਿਰ ਤੁਸੀਂ ਵੀ ਲੇਟ ਹੋਇਆ ਕਰਨਾ ਹੈਂ।
ਚਲੋ ਕੋਈ ਗੱਲ ਨਹੀਂ, ਇਦਾਂ ਦਾ ਲੇਟ ਤੇ ਸਾਰੇ।
ਇਦਾਂ ਦਾ ਲੇਟ ਹੋ ਜਾਣਾ ਕੋਈ ਦਿੱਕਤ ਨਹੀਂ ਹੈ ਕਿ ਨਹੀਂ?
ਹਾਂਜੀ।
ਹਾਂ, ਅੱਜ ਦਾ ਰੇਟ ਕੀ 96 ਰੁਪਏ 72 ਪੈਸੇ ਚੱਲ ਰਿਹਾ ਆ। ਉਹ ਪਰਲੀ ਲਾਈਨ ਖਾਲੀ, ਉਧਰੋਂ ਬੱਸ ਲੰਘਾਤੀ ਹੈ ਬੱਸ, ਤੇ ਕਾਰ ਕੂਰ ਕੋਈ ਨਹੀਂ ਉਹ ਲੰਘਾਉਣ ਡੇ। ਲੈ ਵੀ ਲਿਫਟ ਤੇ ਜਾ ਰਹੇ ਆ, ਉਹਨਾਂ ਨੂੰ ਤਾਂ ਬਾਹਰੇ ਤਾਰ ਦਿੱਤਾ ਸੀਗਾ, ਭਾਵੇਂ ਉਹ ਉੱਥੇ ਨੀਚੇ ਖਲੋਤੀਆਂ ਹੋਣ ਭਾਵੇਂ ਉਹ। ਆਪਾਂ ਉੱਪਰ ਜਾ ਰਹੇ ਹੈਂ।
ਉੱਥੇ ਖੜੇ ਉਹ ਖੜੇ
ਕਿੱਥੇ? ਆਇਓ ਲੱਭ ਇੱਕ ਤੇ ਜਾਣਾ ਵਾ ਕਿ ਜ਼ੀਰੋ ਤੇ ਜਾਣਾ?
ਆਹ ਇੱਕ ਨੰਬਰ।
ਜ਼ੀਰੋ ਤੇ, ਜ਼ੀਰੋ ਤੋਂ ਨੀਚੇ ਚੱਲ ਜਾਣਾ, ਥੱਲੇ ਚੱਲ ਜਾਣਾ। ਆਹ ਇੱਕ ਤੇ ਜਾ ਕੇ ਵੀ ਨਾ ਉਹ ਬੂਟੇ ਵੀ ਨਾ ਲਈ ਜਾਵਾਂਗੇ ਹੈਂ।
ਆ ਥੱਲੇ ਆ ਗਏ
ਲਿਫਟ ਦੀ ਬੜੀ ਮੌਜ ਹੋ ਗਈ, ਨਹੀਂ ਤੇ ਮਤਲਬ 4 ਨੰਬਰ ਤੇ ਮਤਲਬ ਲੇਡੀ ਨੇ ਵਾਸ਼ਰੂਮ ਕਰਨ ਜਾਣਾ ਤੇ ਬਹੁਤ ਔਖਾ ਹਨਾ, ਬਜ਼ੁਰਗ ਬੰਦੇ ਨੇ।
ਚੱਲੀ ਹੁਣ ਇੱਕ ਨੰਬਰ ਹੋਰ ਮੈਂ ਜ਼ਿਆਦਾ ਅੱਗੇ ਲੈ।
ਅੰਦਰ ਰਸ਼ ਬਹੁਤ ਆ। ਮੈਂ ਤੇ ਗੁੜੀਆ ਦਾ ਦੁੱਧ ਪਵਾਉਣ ਵਾਸਤੇ ਆਇਆ ਸੀਗਾ, ਦੁੱਧ ਪਵਾਤਾ, ਹੁਣ ਫੇਰ ਅੰਦਰ ਚੱਲੇ। ਪਹਿਚਾਨ ਲਿਆ ਹੈਗਾ ਸਾਰੇ ਜਾਣਿਆਂ ਨੇ ਉੱਥੇ, ਜਿੰਨੇ ਵੀ ਕੰਮ ਕਰ ਰਹੀਆਂ ਨੇ ਕੁੜੀਆਂ ਉੱਥੇ। ਰਸ਼ ਅੰਤਾਂ ਦਾ ਹੀ ਆ ਵੇਖੋ। ਇਹ ਦੁਨੀਆ ਇੱਕ ਦੂਜੇ ਵਿੱਚ ਵੱਜਣ ਡਈ ਆ, ਉਹ ਨੰਬਰ ਜਾਂ ਤੇ ਵੇਖ ਕੇ ਜਾਣਾ ਪੈਂਦਾ ਈ। ਸਵੇਰ ਦੇ 10:30 ਵਜੇ ਦੇ ਅੰਦਰ ਵੜੇ ਆ ਤੇ 2:12 ਤੇ ਫ੍ਰੀ ਹੋਏ ਆ। ਤੇ ਅਜੇ ਰਾਜੂ ਦੀ ਵਾਰੀ ਗਈ ਆ ਹੁਣੇ, ਅਜੇ ਰਾਜੂ ਗਿਆ ਅੰਦਰ, ਤੇ ਮੈਨੂੰ ਲੱਗਦੀ ਗੱਲ ਅਜੇ 2-3 ਘੰਟੇ ਉਹਨੂੰ ਵੀ ਲੱਗ ਜਾਣੇ ਅਰਾਮ ਨਾਲ। ਰਸ਼ ਅੰਤਾਂ ਦਾ ਵੈਸੇ ਤੇ ਉਦਾਂ ਜਿੰਨੀਆਂ ਵੀ ਆਪਣਾ ਦੀਦੀ ਹੁਣੀ ਕਾਊਂਟਰ ਤੇ ਲੱਗੀਆਂ, ਸਾਰਿਆਂ ਨੇ ਪਹਿਚਾਨ ਲਿਆ। ਪਰ ਮੁੱਕਦੀ ਗੱਲ ਇਹ, ਵਾਰੀ ਪਤਾ ਕਿਉਂ ਨਹੀਂ ਛੇਤੀ ਲੱਗਦੀ ਜੇ ਕਿੱਦਾਂ ਆ, ਉੱਥੇ ਦੀਦੀ ਦੱਸਣ ਡਈ, ਦੀਦੀ ਕਹਿੰਦੀ ਵੀ ਅਫਸਰ ਆਏ ਨੇ ਤੇ ਫਿਰ ਵਾਰੀ ਇੱਦਾਂ ਆਪਾਂ ਪਹਿਲਾਂ ਨਹੀਂ ਲਿਆ ਸਕਦੇ। ਮੈਂ ਨਹੀਂ ਕਿਹਾ ਵੀ ਮੇਰੀ ਪਹਿਲਾਂ ਵਾਰੀ ਲਿਆ ਦਿਓ ਜੇ ਕਿੱਦਾਂ। ਉਹ ਕਹਿੰਦੀ ਵੀਰੇ ਤੁਹਾਨੂੰ ਲੰਘਾ ਦੇਣੇ, ਪਰ ਅੱਜ ਅਫਸਰ ਆਏ। ਮੈਂ ਕਿਹਾ ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ ਆ। ਲਵਲੀ ਕਹਿੰਦੀ ਕੁੜੀਆਂ ਨੇ ਤੰਗ ਨਹੀਂ ਕੀਤਾ, ਮੈਂ ਕਿਹਾ ਸ਼ੁਕਰ ਆ ਕਿਤੇ।
ਬੜੇ ਆਰਾਮ ਨਾਲ ਬੈਠੀ ਰਹੀ।
ਲੈ ਆ ਸ਼ੇਰ ਉੱਠ ਖਲੋਤਾ ਹੁੰਦੇ ਸੁੱਤੀ। ਹਾਂ, ਦਾਦਾ ਕਿੱਥੇ? ਦਾਦਾ ਦਾਦਾ ਘਰ, ਦਾਦਾ ਘਰ।
ਨਾ ਬੁੱਗੇ ਚ ਨਹੀਂ ਆਇਆ।
ਸੋਚੀ ਜੇ ਪੈ ਗਈ ਕੁੜੀ।
ਗੁੱਸਾ ਕਰਦੇ ਸਾਰਿਆਂ ਨੂੰ, ਗੁੱਸਾ ਕਰਦੇ ਉਧਰ ਕਰ।
ਉਧਰ ਕਰਦੇ, ਫੋਨ 'ਚ ਗੁੱਸਾ ਕਰਦੇ। ਮਾਸੀ ਕਿੱਥੇ?
ਗੁੱਸਾ ਕਰਨਾ।
ਮਾਸੀ, ਮਾਸੀ ਕਿੱਥੇ? ਹਰਗੁਣ ਕਿੱਥੇ ਮਾਸੀ?
ਮਾਸੀ ਕਿੱਥੇ? ਚੱਲ ਦੱਸ ਦੇ ਮਾਸੀ ਕਿੱਥੇ। ਹੁਣ
ਮਾਸੀ ਕਿੱਥੇ ਦੱਸ?
ਮਾਸੀ ਆਈ।
ਗੁੱਸਾ ਕਰਨ ਵਾਲਾ ਧਿਆਨ। ਆਈ ਆਈ।
ਇਹਨੂੰ ਕਹੋ ਵੀ ਅਸੀਂ।
ਦੇਖਦੇ ਹੁਣ ਕੁਝ ਕੁਝ ਇੱਥੋਂ ਖਾ ਲੈਂਦੇ ਆ ਵੀ, ਭੁੱਖ ਬੜੀ ਲੱਗੀ ਆ। ਨਹੀਂ ਚਾਬੀ ਤੂੰ ਕੱਢਣੀ ਨਾ, ਚਾਬੀ ਵਿੱਚ ਹੀ ਆ। ਆਹੋ ਤੁਹਾਨੂੰ ਫੜਾਈ ਚਾਬੀ, ਚੇਤਾ ਨਹੀਂ, ਤੁਸੀਂ ਆਏ ਮੇਰੇ ਤੋਂ ਪਹਿਲਾਂ। ਇੱਥੋਂ ਮਿਲੂਗਾ ਕੁਲਚਾ, ਇੱਥੋਂ ਖਾ ਲੈਂਦੇ। ਹੁਣ ਕੀ ਕਰਨਾ, ਗੁਜ਼ਾਰਾ ਤਾਂ ਕਰਨਾ। ਬਹਿ ਜਾ ਲਵਲੀ ਉੱਧਰ ਸਾਹਮਣੇ ਬਹਿ ਜਾ ਇੱਧਰ।
ਹੋਰ ਕੀ।
ਹਾਂਜੀ, ਇਹਦੇ ਸਿਰ ਪੀੜ ਹੋਣ ਡਈ, ਸਿਰ ਪੀੜ ਤਾਂ ਹੋਣੀ ਹੋਣੀ। ਜੋ ਅੱਜ ਦੇ ਵੜੇ ਕਮਰੇ ਜਿਹਦੇ ਵਿੱਚ ਤਾੜੇ ਕਿੱਦਾਂ ਕੁੱਕੜਾਂ ਵਾਂਗੂ, ਅਸੀਂ ਕਦੋਂ ਦੇ ਗਏ ਆ।
ਉਹ ਤੇ ਬਾਅਦ ਚ ਵੀ ਨਾ ਜਿਹੜੇ ਅਸੀਂ ਤਿੰਨ ਚਾਰ ਜਗ੍ਹਾ ਲਾਈਨਾਂ ਨਾ ਇਕੱਠੀਆਂ ਭੇਜਿਆ, ਕਹਿੰਦਾ ਅੰਦਰ ਭੇਜ ਦੋ, ਕੋਈ ਨਹੀਂ ਪਤਾ ਲੱਗੇ ਉਹਨਾਂ ਨੂੰ, ਸਟਾਫ ਨੂੰ।
ਆ ਵੀ ਹਾਂ ਵੀ ਅੰਦਰ ਮੈਂ ਕਹਿੰਦਾ ਵੀ ਲੈਣਾ ਲੱਗ ਗਿਆ ਕਿ ਅੰਦਰ ਅੰਦਰ ਰਸ਼ ਹੀ ਪੈ ਗਿਆ ਬਾਬਾ ਬੜਾ।
ਬਹੁਤ ਜ਼ਿਆਦਾ ਹੀ, ਕਹਿੰਦਾ ਫੁੱਲ ਕਰਨਾ ਪੂਰਾ ਰੂਮ।
ਉਹ ਫੁੱਲ ਹੋ ਗਿਆ ਸੀ ਅੰਦਰੋਂ, ਬੜਾ ਮਾੜਾ ਹਾਲ ਸੀ।
ਹਾਂ।
ਮੈਨੂੰ ਇਹੀ ਹੀ ਵੀ।
ਪਰ ਬੜੇ ਵਧੀਆ ਸੀ, ਇੱਕ ਦੋ ਜਣੇ ਉੱਥੇ ਅੰਦਰ ਸਟਾਫ ਦੇ ਵਿੱਚ ਗੁੱਸੇ ਵਾਲੇ, ਬਾਕੀ ਸਾਰੇ ਵਧੀਆ, ਐਵੇਂ ਆਖੀਏ ਕਿ ਨਹੀਂ, ਦੋ ਕੁ ਜਣੇ ਹੈਗੇ ਬਸ।
ਤੂੰ ਬਦਲਾ
ਲੈ ਵੀ ਤੂੰ ਚੱਲ ਗਿਆ, ਚਾਰ ਜਿਹੜਾ ਹੈਗਾ ਰੱਖ ਦੋਗਾ, ਕਿਹੜਾ ਖਾਣਾ ਇਹ?
ਜਿਹੜਾ ਖਾਣਾ।
ਆਹ ਲੈ ਵੀ ਆਪਾਂ ਜਦੋਂ ਦੇ ਆਏ ਉਦੋਂ ਦਾ ਰਸ਼ ਹਟਿਆ ਨਹੀਂ, ਉਦੋਂ ਦਾ ਲੱਗਾ ਹੀ ਪਿਆ ਰਸ਼ ਆ ਜਿਹੜਾ। ਰਾਜੂ ਦੀ ਵੇਟ ਕਰਦੇ ਪਏ ਆ, 3:05 ਹੋ ਗਏ ਨੇ ਤੇ ਅਜੇ ਕਹਿੰਦਾ ਵੀ ਪੇਪਰ ਮਹਾ ਫਾਈਲ ਜਮ੍ਹਾਂ ਹੀ ਹੋਈ ਆ, ਮੈਰਿਜ ਸਰਟੀਫਿਕੇਟ ਮੰਗਣ ਡੇ ਸੀ ਉਹਦੇ ਕੋਲ ਵੀ।
ਮੰਗਣ ਦੇ ਸੀ।
ਆਹ ਪਰ ਤੇਰੇ ਵਾਲਾ ਉਹਨੇ ਨਾਂ ਚੜਿਆ ਵਾ ਨਾ ਆਧਾਰ ਕਾਰਡ ਤੇ, ਉਹ ਚੱਲ ਗਿਆ।
ਹਾਂ ਹਾਂ ਆ।
ਫਿਰ ਕਹਿੰਦੇ ਇਹ ਤੇ ਅਪਡੇਟ ਨਹੀਂ ਕੀਤਾ, ਫਿਰ ਉਹ ਸਲਿੱਪ ਕਿਤੇ ਉਹਨੇ ਫੋਟੋ ਖਿੱਚੀ ਹੋਣੀ ਆ ਸਲਿੱਪ ਤੇ ਬਸ ਉਹਨੇ ਉਹ ਵਿਖਾਤੀ।
ਹਾਂ ਹਾਂ, ਖਿੱਚੀ ਸੀ।
ਬੰਦਾ ਤੇ ਫਿਰ ਮੈਂ ਕਹਿੰਦਾ ਛਾਤਰੇ ਆ ਪੂਰਾ।
ਅੱਛਾ, ਉਹ ਕਹਿੰਦੇ ਸੀ ਵੀ ਗਵਾਚ ਨਾ ਜਾਵੇ, ਸਲਿੱਪ ਦੀ ਫੋਟੋ ਖਿੱਚੀ ਸੀ।
ਨਹੀਂ ਸਹੀ ਸਹੀ। ਤੇ ਹੁਣ ਪਹੁੰਚ ਜਾਣਾ ਬਸ ਟਿਕਾਣੇ, ਉੱਥੇ ਹੀ ਬਸ ਵਹਿੰਦੇ ਆ, ਉੱਥੋਂ ਪਾਸ ਹੋ ਕੇ ਬਸ ਗਾੜੀ ਪਹੁੰਚ ਜਾਂਦਾ ਬੰਦਾ, ਗਾੜੀ ਦੀ ਨਹੀਂ ਕੋਈ ਟੈਨਸ਼ਨ ਹੁੰਦੀ।
ਠੀਕ।
ਉਦਾਂ ਉਹੀ ਗੱਲ
ਲੈ ਵੀ ਰਾਜੂ ਸੇਠ ਵੀ ਆ ਗਿਆ ਵਾ, ਬਣ ਗਈ ਗੱਲ। ਤੇ ਬਸ ਆਧਾਰ ਕਾਰਡ ਆ ਉਹ ਉਹਨਾਂ ਨੇ ਮੰਗਿਆ ਵਾ ਤੇ ਉਹ ਪੈਂਡਿੰਗ ਆ, ਕਹਿੰਦੇ ਵੀ ਤੁਸੀਂ 10-15 ਦਿਨਾਂ ਤੱਕ ਨਾ ਆਪਣਾ WhatsApp ਤੇ ਜਾਂ ਇੱਥੇ ਪਹੁੰਚਾ ਜਿਓ ਵੀ ਆ ਕੇ ਨਾ ਆਧਾਰ ਕਾਰਡ ਦੇ ਦਿਓ ਬਸ, ਬਾਕੀ ਓਕੇ ਹੋ ਗਿਆ ਕੰਮ।
ਬਾਕੀ ਓਕੇ ਕਰ।
ਚੱਲੀਏ
ਓਕੇ।
ਰਵਾ ਲੱਗੇ ਆ ਪੀਣ ਤੇ ਰਾਜੂ ਸੇਠ ਕਹਿੰਦਾ ਮੈਂ ਪੀਣੀ ਨਹੀਂ, ਇਹਨੇ ਸਗੋਂ ਕੁਲਚਾ ਵੀ ਨਹੀਂ ਖਾਧਾ ਵੀ ਹੁਣ ਵੇਖਦੇ ਨੇ ਰਸਤੇ 'ਚ ਕੁਝ ਖਵਾਉਂਦੇ ਆ। ਡੈਡੀ ਦਾ ਫੋਨ ਆਇਆ ਵਾ ਅੱਜ, ਨਾਲੇ ਮੰਮੀ ਦਾ ਬਰਥਡੇ ਆ ਵੀ, ਮੰਮੀ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਬਰਥਡੇ ਦੀਆਂ। ਤੇ ਮੰਮੀ ਹੁਣਾਂ ਨੇ ਖਿਜਾਉਣ ਡੇ ਆ ਵੀ ਆਪਾਂ ਨਹੀਂ ਮਨਾਉਣਾ ਬਰਥਡੇ, ਮੰਮੀ ਨੇ ਇੱਕ ਵਾਰੀ ਫੋਨ ਨਹੀਂ ਕੀਤਾ ਹਾਲੇ। ਹੁਣ ਇੱਥੋਂ ਕੇਕ ਲੈ ਕੇ ਜਾਵਾਂਗੇ। ਡੈਡੀ ਦਾ ਫੋਨ ਆਇਆ, ਡੈਡੀ ਕਹਿੰਦੇ ਧਿਆਨ ਨਾਲ ਆਇਓ, ਬਟਾਲੇ ਮੀਂਹ ਤੇ ਤੂਫਾਨ ਬੜਾ ਆਉਣ ਡਿਆ। ਮੈਂ ਕਿਹਾ ਠੀਕ ਆ ਡੈਡੀ ਜੀ, ਇੱਥੇ ਤੇ ਕੋਈ ਨਹੀਂ ਆ, ਕੋਈ ਹਨੇਰੀ ਝੱਖੜ ਕੁਛ ਨਹੀਂ ਹੈਗਾ। ਲਵਲੀ ਦਾ ਮਨ ਖਰਾਬ ਹੋਣ ਲੱਗ ਪਿਆ ਜੀ, ਤੇ ਇੱਥੇ ਹੁਣ ਹਾਜਮਲੇ ਦਾ ਪੈਕਟ ਦੇਖਦੇ ਆ, ਉਹ ਵੀ ਨਹੀਂ ਕਿਤੇ ਮਿਲਣ ਡਿਆ ਵੀ। ਇਹ ਪਤਾ ਨਹੀਂ ਕਿਹੜੇ ਸ਼ਹਿਰ ਪਹੁੰਚ ਗਏ ਆ। ਇੱਧਰ ਫਾਟਕ ਆ ਸਾਹਮਣੇ ਆ ਇੱਧਰ ਆ, ਕਈਆਂ ਨੂੰ ਤੇ ਪਤਾ ਹੋਊਗਾ, ਕਮੈਂਟ ਕਰਕੇ ਦੱਸਿਆ ਕਿਹੜਾ ਸ਼ਹਿਰ ਆ ਵੀ, ਤੇ ਆਪਾਂ ਨੂੰ ਨਹੀਂ ਪਤਾ। ਕਰਿਆਨੇ ਦੀ ਦੁਕਾਨ ਆ। ਗੁੜੀਆ ਵਾਸਤੇ ਲਏ ਆ ਸੈਂਡਲ ਜੇ ਆ, ਪੂਰੇ ਆ ਗਏ ਆ। ਚੱਲ ਫੇਰ ਚੱਲੀਏ, ਆ ਜਾ। ਪਾਲਾ ਲਿਫਾਫਾ ਲੈ ਲੈ ਨਾਲ ਹੀ ਨਾ ਕਿ ਸਹੀ ਹੈ ਕੀ ਲੱਗਾ ਇਹਨੂੰ। ਆਹੋ ਯਾਰ ਆਹ ਖਰਾਬ ਹੈ, ਆਹ ਚੇਂਜ ਕਰਾ ਦੇ। ਸਮੈਲ ਬੜੀ ਭੈੜੀ ਆਉਣ ਡਈ ਆ, ਤੁਹਾਡਾ ਭਲਾ ਜਿਹਾ ਡਿਆ ਈ ਮੁਰਗਾ ਵੱਢਣ। ਓਹੋ ਬੜੀ ਗੰਦੀ ਸਮੈਲ ਹੀ ਓਏ।
ਆਹੋ, ਚਿਕਨ ਦੀ ਆ।
ਸਮੈਲ ਕਹਿੰਦੀ ਮੈਂ ਹੀ ਆ ਬਸ। ਆਏ ਹਾਏ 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 ਹਾਏ।
ਮੈਂ ਤੇ ਆਪ ਸ਼ੀਸ਼ਾ ਖੋਲਿਆ, ਮੈਂ ਕਿਹਾ ਕਿੱਥੋਂ ਬੋ ਆਉਂਦੀ ਆ, ਤੇ ਧਿਆਨ ਪਿਆ ਮੈਂ ਉਹਦਾ ਬੰਦ ਕੀਤਾ।
ਆ ਵੇ, ਆ ਵੇ ਡਿਆ ਲਾਲ ਕਰਨ।
ਹਾਂ।
ਚੱਲੀਏ।
ਓਹੋ, ਵਾਹਿਗੁਰੂ ਵਾਹਿਗੁਰੂ।
ਕਿੰਨੇ ਦੇ ਦਿੱਤੇ?
ਇਹ 100।
ਨਹੀਂ ਚੱਕਿਆ ਗਿਆ।
ਇੱਧਰ ਕਾਫੀ ਬਾਰਿਸ਼ ਪੈ ਗਈ ਆ ਵੇ। ਆਹ ਵੇਖੋ, ਇਹ ਕਿਹੜਾ ਟੋਲ ਪਲਾਜ਼ਾ ਆ ਗਿਆ ਭਲਾ?
ਬਿਆਸ ਵਾਲਾ।
ਬਿਆਸ ਵਾਲਾ ਟੋਲ ਪਲਾਜ਼ਾ ਜੀ। ਤੂੰ ਕਿਹੜੇ ਖਾਣੇ ਆ ਯਾਰ, ਸੁੱਕੇ ਲੱਡੂ ਗਿੱਲੇ?
ਜਿਹੜੇ ਜਿਹੜੇ
ਜਿਹੋ ਜਿਹੇ ਵਧੀਆ ਚੱਲਦੇ ਇੱਥੇ।
ਮੇਰੇ ਤੇ ਬੰਦ ਚੱਲ।
ਜਿਹੜੇ ਹੈਗੇ ਕਰਦੇ। ਹਾਂਜੀ ਹਾਂਜੀ ਵੀਰੇ।
ਇੱਕ ਸੁੱਕੀ ਕਰਾ ਲਈ, ਇੱਕ ਗਿੱਲੀ ਕਰਾ ਲਈ, ਦੋਵੇਂ ਜਣੇ ਕਰ ਲਾਂਗੇ ਤੁਸੀਂ ਕਿ ਨਹੀਂ?
ਨਹੀਂ ਬਸ ਜੀ ਬਾਬਾ, thank you thank you. ਵੀਰ ਕਹਿੰਦਾ ਚਾਟ ਖਾਓ। ਆਰ ਜੀ ਕਿਉਂ ਖੁਸ਼ ਹੋ ਗਿਆ ਜੀ ਮੁੰਡਾ? ਹਰ ਤੂੰ ਠੀਕ ਨਹੀਂ ਹੈ ਜੇ?
ਨਾ, ਸੁੱਤੀ ਹਲੇ।
ਅੱਛਾ, ਸ਼ੇਰ ਸੁੱਤਾ ਹੀ ਹੈ।
ਕਿਹੜੇ ਖਾਣੇ?
ਮੈਂ ਗਿੱਲੀ ਕਰ ਲੈ ਕਿ
ਜਿਹੜਾ
ਕਹਿੰਦੇ ਇੱਕ ਗਿੱਲੀ ਪਲੇਟ ਕਰ ਲੈ, ਇੱਕ ਸੁੱਕੀ ਕਰ ਲੈ।
ਸੁੱਕੀ ਕਰ ਲੈ, ਦੋਵੇਂ ਜਣੇ ਵੇਖ ਲਾਂਗੇ ਗਿੱਲੀ ਸੁੱਕੀ ਦੋਵਾਂ ਦੇ ਸਵਾਦ।
ਕਹਿੰਦਾ ਗਿੱਲੀ ਕਰ ਲਓ ਸੁੱਕੀ ਕਰ ਲਓ।
ਇੱਕ ਵਾਰ ਚ ਪਾਣੀ ਪਾ ਦੇ।
ਪਲੇਟ ਦਾ ਨਾਮ ਹੀ ਲੈ ਲਿਆ ਕਰ, ਗਿੱਲੀ ਕਰ ਲਓ ਸੁੱਕੀ ਕਰ ਲਓ।
ਲਵਲੀ ਦਾ ਹੋ ਗਿਆ ਮਨ ਖਰਾਬ ਤੇ ਇੱਥੇ ਰਸਤੇ ਦੇ ਵਿੱਚ ਰੁਕੇ ਹੋਏ ਆ ਤੇ ਬਾਰਿਸ਼ ਜਿਹੜੀ ਉਹ ਆ ਰਹੀ ਆ। ਅਸੀਂ ਹੈਗੇ ਆ ਮਹਿਤਾ ਰੋਡ। ਮਹਿਤਾ ਜੀ ਅੱਗੇ ਆ ਹਨਾ ਸੰਦੀਪ? ਬਹੁਤ ਅੱਗੇ ਆ। ਕਿੱਦਾਂ, ਠੀਕ ਆ ਹੁਣ?
ਹਾਂਜੀ, ਠੀਕ ਹੁਣ।
ਚਲੋ ਸਹੀ, ਚੱਲੀਏ।
ਓਕੇ।
ਉੱਥੇ ਲਵਾਂਗੇ ਮੰਮੀ ਵਾਸਤੇ ਕੇਕ, ਕਿਉਂਕਿ ਮੰਮੀ ਦਾ ਬਰਥਡੇ ਆ। ਨਾਰਮਲ ਸਾਈਜ਼ ਚਾਹੀਦਾ ਭਾਜੀ। ਮੰਮੀ ਨੂੰ ਨਹੀਂ ਪਤਾ ਹੈਗਾ ਵੀ ਇਹਨਾਂ ਨੇ ਕੇਕ ਲਿਆਉਣਾ ਵਾ ਤੇ ਡੈਡੀ ਜੀ ਨੇ ਮੈਨੂੰ ਫੋਨ ਕਰਤਾ ਵੀ ਲਈ ਆਇਆ। ਮੈਨੂੰ ਤਾਂ ਵੈਸੇ ਚੇਤਾ ਹੀ ਸੀਗਾ ਤੇ ਮੈਂ ਕਿਹਾ ਥੋੜਾ ਜਲਦੀ ਪਹੁੰਚ ਜਾ, ਪਰ ਇੱਥੇ ਬਾਰਿਸ਼ ਆ ਰਹੀ ਬਟਾਲੇ, ਫਿਰ ਥੋੜਾ ਲੇਟ ਹੋ ਗਏ ਆ। ਤੇ ਮੇਰੇ ਹਿਸਾਬ ਨਾਲ ਕੀ ਟਾਈਮ ਹੋ ਗਿਆ?
8 ਵਜੇ ਤੇ 8।
8 ਵੱਜ ਗਏ ਆ। ਨਾਲ ਬਰਗਰ ਲੈ ਲੈਨੇ ਆ, ਬਾਰਿਸ਼ ਆ ਰਹੀ ਹਲਕੀ ਹਲਕੀ। ਮੈਂ ਰੁਕਿਆ ਸੀਗਾ ਗੋਪੀ ਬੇਕਰੀ। ਇਧਰੋਂ ਸੰਦੀਪ ਕਹਿੰਦੀ ਬਰਗਰ ਲੈ ਲਓ, ਮੰਮੀ ਨੂੰ ਬਰਗਰ ਪਸੰਦ ਆ, ਉਹ ਲੈ ਚੱਲਦੇ ਆ ਫਿਰ। ਵੈਸੇ ਤਾਂ ਡਾਕਟਰ ਨੇ ਬੰਦ ਕੀਤੇ, ਗਲੇ ਖਰਾਬ ਆ, ਪਰ ਅੱਜ ਇੱਕ ਦਿਨ ਵਾਸਤੇ ਛੂਟ ਆ ਮੰਮੀ ਨੂੰ, ਕੋਈ ਦਿੱਕਤ ਨਹੀਂ, ਮੁਸ਼ਕਲ ਨਹੀਂ।
ਇੱਕ ਦਿਨ ਮਾਫ ਕਿ ਨਹੀਂ?
ਇੱਕ ਦਿਨ ਮਾਫ, ਅੱਜ ਬਰਥਡੇ ਆ ਕਿ ਨਹੀਂ? ਬਾਰਿਸ਼ ਹੋ ਗਈ ਹੈ ਤੇਜ਼, ਇਹ ਨਾਲ ਹੀ। ਇਹ ਮੀਂਹ ਹੋ ਗਿਆ ਤੇਜ਼। ਉਹ ਭੱਜੋ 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 ਭੱਜੋ, ਮੀਂਹ ਬਹੁਤ ਜ਼ਿਆਦਾ ਤੇਜ਼ ਆ। ਹਾਂਜੀ, ਆ ਗਿਆ ਤੂੰ ਪਹਿਲਾਂ ਹੀ?
ਭਿੱਜੀ ਤੇ ਨਹੀਂ ਕੁੜੀ?
ਨਹੀਂ ਨਹੀਂ, ਇਹ ਉੱਥੇ ਸ਼ੈੱਡ ਥੱਲੇ ਸੀ।
ਹਟ ਗਿਆ ਹੁਣ ਤੇ ਮੀਂਹ ਹਨਾ।
ਨਹੀਂ, ਸ਼ੈੱਡ ਥੱਲੇ ਖੜ ਗਈ।
ਹਟ ਗਿਆ। ਘਰੇ ਪਹੁੰਚ ਗਏ ਆਪਾਂ ਹੁਣ ਤੇ ਕੇਕ ਆਇਆ, ਨਾਲ ਬਰਗਰ ਲਿਆਂਦੇ ਆ। ਸੰਦੀਪ ਤੇ ਲਵਲੀ ਅੰਦਰ ਚਲੇ ਗਈਆਂ ਨੇ, ਗੁੜੀਆ ਵੀ ਚਲੀ ਗਈ ਆ। ਲੈ ਵੀ ਘਰੇ ਪਹੁੰਚ ਗਏ ਆ ਤੇ ਤੁਹਾਨੂੰ ਦੱਸ ਦਈਏ ਸੰਦੀਪ ਦਾ ਵੀ ਕੰਮ ਬਣ ਗਿਆ ਤੇ ਮੇਰੇ ਆਪਣਾ ਪਾਸਪੋਰਟ ਤੇ ਵੀ ਸੰਦੀਪ ਦਾ ਨਾਮ ਜਿਹੜਾ ਉਹ ਚੜ ਗਿਆ ਆ, ਬਣ ਗਈ ਗੱਲ। ਹਾਂਜੀ।
ਮੈਂ ਕਿਹਾ ਹਾਲੀ ਬਰਥਡੇ ਦੀ ਵਧਾਈ ਨਾ ਦਿਓ, ਕਿ ਐ ਲੱਗਣਾ ਵਾ ਕਿ ਪਤਾ ਨਾ ਲੱਗੇ ਨਾ।
ਉਹਨੇ ਦੱਸਤਾ ਮੈਨੂੰ, ਉਹਨੇ ਕਹਿਤਾ।
ਚੱਲ ਠੀਕ ਹੈ,
ਕਹਿਤਾ ਮੈਂ ਜੀ।
ਪਹੁੰਚ ਗਏ ਆ। ਹਾਂਜੀ ਹਾਂਜੀ ਡੈਡੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ?
ਕੀ ਹਾਲ ਹੈ? ਵਧੀਆ, ਤੁਸੀਂ ਸੁਣਾਓ? ਠੀਕ ਆ।
ਵਧੀਆ ਚਾਹੀਦਾ।
ਆਈ ਨੀ ਚਾਹ ਵੇ ਕਿੰਨਾ ਚੜਿਆ, ਨੀ ਚਾਹ ਵੇ।
ਸੈਂਡਲ ਦਿਖਾਣ ਦੇ।
ਹਾਂਜੀ ਸਾਹਿਬ ਜੀ, ਮੰਮੀ ਸਤਿ ਸ਼੍ਰੀ ਅਕਾਲ। ਫੇਰ ਕਿੱਦਾਂ, ਠੀਕ ਜੇ? ਆਹ ਕਿਹਦੇ ਕਿਹਦਾ ਅੱਜ ਮੈਚ ਆਉਣ ਡਿਆ?
ਉਹਨਾਂ ਬਹੁਤ ਸਕੋਰ ਮਾਰਦੇ।
ਕੌਣ
ਠੀਕ ਠਾਕ, ਬਸ ਵਧੀਆ।
ਸਨਰਾਈਜ਼ ਹੈਦਰਾਬਾਦ।
ਤੇ ਨਾਲ ਕਿਹੜੀ ਟੀਮ?
ਮੁਰਾਦਾਬਾਦ।
ਸੈਂਡਲ
ਵਧੀਆ।
ਸਹੀ ਗੱਲ ਸਕੋਰ ਮਾਰਨ ਡੇ।
ਗੱਡੀ ਚੋਂ
ਮੈਂ ਚੱਲੀ।
ਬਹੁਤ
ਸੈਂਡਲ ਲੱਗੀ ਨਾ ਹੁਣ ਤਾਂ ਹੁੰਦਾ।
ਅਜੇ ਜੁੱਤੀ ਨਾਲ ਨੀ ਨਾ।
ਹੋ ਉਹ ਤੇਰੀ ਭਲੀ ਬੜੀ ਅੱਗ ਕੱਢੀ ਆ ਉਹਨਾਂ ਨੇ।
ਬਹੁਤ ਮੀਂਹ
ਜਲੰਧਰ ਕੋਈ ਜਲੰਧਰ ਨਹੀਂ, ਜਲੰਧਰ ਕੱਖ ਨਹੀਂ।
ਇੰਨੇ ਕੁ ਗਲੇ ਪਏ, ਆਤੀ ਹੋ ਗਈ।
ਬੜੇ ਗਲੇ ਪਏ।
ਇੰਨੇ ਗਲੇ ਫਸਲਵਾੜੀ ਬੜਾ ਨੁਕਸਾਨ ਹੈ, ਜੱਟ ਜ਼ਿਮੀਂਦਾਰ ਵਿਚਾਰੇ ਤੇ ਰੋਂਦੇ ਹੋਣੇ ਅੱਜ ਤੇ, ਕਿ ਨਹੀਂ?
ਹਾਂ। ਘਟੋਨੇ ਆ ਜੇ ਨਹੀਂ ਘਟੋਨਾ ਆ।
ਇੰਨੇ ਦੇ ਮੌਕੇ
ਹੋ ਹੋ
ਜਲੰਧਰ ਬੱਦਲ ਹੋਇਆ ਪਰ ਆਇਆ ਨਹੀਂ ਇਹ, ਮੌਸਮ ਹੋਇਆ ਸੀ ਠੰਡਾ ਜਿਹਾ ਉੱਧਰ ਵੀ।
ਸੈਂਡਲ ਪਾਤੇ ਆ? ਲੈ ਹੁਣ ਪਾਏ
ਨਹੀਂ, ਅੱਗੇ ਪਾਏ ਸੀ।
ਗੱਡੀ 'ਚ
ਆਇਆ ਸੈਂਡਲ ਇਹਦੇ ਚ ਗਲੇ ਤੇ ਸੋਹਣੀ ਲੱਗਣ ਦੀ। ਬੜੇ ਜਾਣੇ ਕਹਿੰਦੇ ਕੁਛ ਆਪਾਂ ਗੁੱਡੀਆਂ ਨੂੰ ਲੈ ਕੇ ਦਿਓ ਸੈਂਡਲ ਜਾਂ ਜੁੱਤੀ ਜਾਂ ਚੱਪਲ, ਤੇ ਹੁਣ ਆ ਵਕਤੀ ਚ ਪਈ ਵੇਖ ਸਹੀ।
ਉਹ ਬਹਿੰਦੀ ਨਹੀਂ ਹੁਣ ਜਲੰਧਰ
ਬਹੁਤ ਚਿੱਕੜ ਖੋਬਾ ਆਇਆ ਡੈਡੀ ਜੀ, ਰਸਤੇ 'ਚ ਰੁੱਖ ਬੜੇ ਡਿੱਗੇ ਆ ਬਟਾਲੇ 'ਚ ਐਂਟਰ ਕਰਦੇ ਅਚਲ ਸਾਹਿਬ ਵਾਲਾ ਰੋਡ ਨਹੀਂ ਆ, ਉਹ ਰੁੱਖ ਡਿੱਗੇ ਆ।
ਕਿਹੜੀ ਲਈ ਸੀ ਮੇਰੇ ਪੁੱਤ ਨੇ?
ਆਹੋ, ਹਵਾ ਬੜੀ ਨਾਲ ਗਲੇ ਬਹੁਤ ਜ਼ਿਆਦਾ ਸੀ।
ਕਿਹੜੀ ਜੁੱਤੀ ਲਈ ਸੀ?
ਤੇ ਬੱਤੀ ਕਦੋਂ ਕਦੀ ਬੰਦ?
ਬੱਤੀ ਦੇ 5:30, 6 ਵਜੇ।
ਸਟੈਂਡ
5:30 6 ਵਜੇ ਦੀ। ਹੋ
ਆਈ ਮਿੰਟ ਕੁ ਮੁੜ ਕੇ ਵੀ ਚੁੰਮੀ ਜਦੋਂ ਹਟਿਆ ਸੀ।
ਅੱਛਾ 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 ਅੱਛਾ।
ਫੇਰ ਬੰਦ ਕਰਤੀ ਉਹਨੇ।
ਮੰਮੀ ਉੱਠ ਕੇ ਜੇ ਇਧਰੋਂ ਗਏ ਹੀ, ਬੱਤੀ ਵੀ ਆ ਗਈ ਨਾਲੇ ਫੇਰ ਛੱਕਾ ਮਾਰਤਾ। ਕਿੰਨੇ ਹੈਡ ਨੇ?
136 ਹੋ ਗਈ।
ਹੋ ਹੋ, ਲੈ ਦਾਦੀ ਲੱਗੀ ਫੇਰ ਜੁੰਡੀ ਕਰਨ।
ਫੁੱਲ ਕੀ ਨਾ ਉਹਦੀ।
ਆ ਆ ਕਰਦੇ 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 ਫੇਰ ਵਾਈਡ। ਸੰਦੀਪ ਦੇ ਕੇਕ ਦੀ ਤਾਂ ਸੈਟਲਮੈਂਟ ਜਿਹਾ ਕਰਤਾ ਆ। ਲੈ ਵੀ ਮੰਮੀ ਦੀ ਵੇਟ ਹੋਣ ਦੀ, ਡੈਡੀ ਲੈਣ ਵਾਸਤੇ ਗਏ। ਮੰਮੀ ਨੂੰ ਖਜਾਉਣ ਦੇ।
ਮੰਮੀ ਚਲੇ।
ਚੱਲ ਗਏ।
ਕੌਣ ਹੈ? ਮੰਮੀ।
ਉਹ ਕਿੰਨੇ ਮੈਂ ਤੇ ਬੂਹਾ ਖੜਕਾਇਆ ਈ।
ਮੁੱਕਲ ਪਾਕਲ ਪਾਈ ਫੇਰ ਵੇਖੀ ਜਾਂਦੇ ਡੈਡੀ ਨਾਲ।
Happy birthday.
Happy.
Birthday to you, happy birthday to you.
ਮੈਂ ਕਿਹਾ ਮੰਮੀ ਨੂੰ ਕਲਪੋਨੇ ਹੀ ਬੂਹਾ ਢੋਈ ਜਾਂਦੀ।
Daddy ਨਹੀਂ ਆਏ?
Happy birthday ਜੀ। ਮੇਰਾ ਪੁੱਤ।
ਹੈਪੀ ਬਰਥਡੇ ਮੰਮੀ ਜੀ, ਬਹੁਤ ਬਹੁਤ ਮੁਬਾਰਕਾਂ।
ਹਰਗੁਣ, ਤੂੰ ਵੀ ਕਹਿ ਦੇ।
Happy birthday,
birthday ਜੀ, birthday birthday.
ਤੂੰ ਵੀ ਕਹਿ ਦੇ।
happy birthday Hargun ਦੀ ਦਾਦੀ ਨੂੰ।
ਇਹ ਵੀ ਬਹੁਤ ਕੀ ਹਾਲ
ਹਰਗੁਣ ਵੀ ਕਰਦੇ ਗਿੱਧਾ ਪਾ ਕੇ।
ਤੂੰ ਵੀ ਗਿੱਧਾ ਪਾ।
ਹੈਪੀ ਬਰਥਡੇ ਕਰ ਦੋ ਹਰਗੁਣ।
ਹੈਪੀ ਬਰਥਡੇ,
ਹੈਪੀ ਬਰਥਡੇ ਕਰ ਦੋ।
ਬਰਥਡੇ ਟੂ you.
ਗਿੱਧਾ ਪਾ ਦੇ, Giddha ਪਾ ਦੇ, ਗਿੱਧਾ।
ਗਿੱਧਾ ਪਾ ਦੋ, ਗਿੱਧਾ ਪਾ ਦੋ, ਗਿੱਧਾ ਪਾ ਦੋ।
Happy birthday to you, happy birthday.
Birthday.
ਚਲੋ ਆ ਜਾਓ ਮੰਮੀ, ਬਹਿ ਜਾਓ,
ਕੁੜੀ।
ਬਹਿ ਜਾਓ। ਮੈਂ ਹੀ ਨਾ ਜੋ ਸਾਨੂੰ ਪਤਾ ਸੀ ਤੇ ਮੈਂ ਤੈਨੂੰ ਵਿਸ਼ ਵੀ ਕੀਤੀ, ਫੇਰ ਮੈਂ ਨਾ ਰਿਕਾਰਡਿੰਗ ਜਿਹੜੀ ਨੀ WhatsApp ਤੋਂ ਡਿਲੀਟ ਕਰਤੀ। ਕਹਿੰਦੀ ਸੰਦੀਪ ਕਹਿੰਦੀ ਨਾ ਨਾ ਅੱਜ ਮੰਮੀ ਨੂੰ ਖਿਜਾਉਂਦੇ, ਵਿਸ਼ ਨਹੀਂ ਕਰਨਾ, ਮੰਮੀ ਨੂੰ ਕਹਿਣਾ ਵੀ ਸਾਨੂੰ ਜਿਹਦਾ ਪਤਾ ਹੀ ਨਹੀਂ ਹਾਂ ਤੇ ਆਉਂਦਿਆਂ ਵੀ ਪਤਾ ਵੀ ਤੇਰਾ ਬਰਥਡੇ ਸਭ ਚੇਤਾ ਸੀ, ਅਸੀਂ ਸਿਰਫ ਜਾਣ ਕੇ ਨਹੀਂ ਵਿਸ਼ ਕੀਤੀ, ਬਸ ਤੈਨੂੰ ਜਾਣ ਕੇ ਹੀ ਵੀ ਸ਼ਾਮਾਂ ਨੂੰ ਵਿਸ਼ ਕਰਾਂਗੇ। ਇਹਨੂੰ ਲੈਣਾ ਨਾਲ ਨਾਲੇ ਇੱਕ ਪਲੇਟ ਲੈ ਆਇਓ ਸੰਦੀਪ ਛੋਟੀ ਜੀ ਆ ਵੀ ਆਹ ਮਤਲਬ ਕਰਦ ਰੱਖਣ ਵਾਸਤੇ ਵੀ ਬੈੱਡ ਤੇ ਥੋੜੀ ਰੱਖਣੀ।
ਆਹੋ,
ਉਹ ਵੀ ਲੈਣਾ
ਹੁਣ ਹੱਸ ਹੱਸ ਕੇ ਤੇ
ਉਹ ਬਾਅਦ ਚ ਹੋਏ ਨਹੀਂ।
ਡੱਬੀ ਡੁੱਬੀ।
ਕੇਰ ਦੇ ਬਾਹਰ ਨੂੰ।
ਆਏ ਵੇ ਵੇ ਸਮਾਈਲ ਤੇ ਆਉਣ ਦੀ ਪਰ ਅੰਦਰੇ ਅੰਦਰ ਨਾ, ਅੰਦਰੇ ਅੰਦਰ ਆਏ। ਇਹ ਜੀਜੀ ਉਹ ਲੈ ਹੁਣ ਪਾਉਂਦੀ ਕਿੱਦਾਂ, ਹੁਣ ਪਾਉਂਦੀ ਕਿੱਦਾਂ,
ਨੋ ਨੋ ਨੋ, ਬਰਥਡੇ। ਉਹਨੂੰ ਕੇਕ ਨੂੰ ਵੇਖ ਕੇ ਯਾਦ ਆਇਆ ਨੂੰ ਬਰਥਡੇ।
ਹੁਣ ਪਾਉਂਦੀ ਕਿੱਦਾਂ।
ਗਿੱਧਾ ਪਾ ਦੇ, ਗਿੱਧਾ ਪਾ ਦੇ,
ਕਿੱਦਾਂ ਪਾ ਦੋ, ਕਿੱਦਾਂ ਪਾ ਦੋ, ਕਿੱਦਾਂ ਪਾ ਦੋ।
ਗਿੱਧਾ ਪਾ ਦੇ, ਗਿੱਧਾ।
ਮਾਂ ਤੋਂ ਗੱਡੀ ਜਮਾ ਕਰਕੇ ਬੈਠਾ ਮੇਰੇ ਵੱਲ ਵੇਖ ਕੇ ਵੀ ਹੈਪੀ ਕਰਨ।
ਜਗਾ ਦੇ, ਜਗਾ ਦੇ, ਜਿੰਨੀਆਂ ਜ਼ਿਆਦੀਆਂ ਜਗਾ ਦੋਗਾ ਬਸ ਠੀਕ ਹੈ ਕਿ ਨਹੀਂ?
ਆਹੋ, ਅੱਗੇ ਵਾਲੀਆਂ ਜਗਾ ਲਾ ਬਸ।
ਉਹ ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਦਵਾਈ ਹੋਈ
ਨਹੀਂ ਬਚ ਗਿਆ, ਬਚ ਗਈ, ਬਚ ਗਈ।
ਬਸ।
ਨਹੀਂ ਨਹੀਂ ਬਚ ਗਈ ਹੈ, ਬਚ ਗਈ ਮਾੜੀ ਜੀ, ਕੋਈ ਗੱਲ ਨਹੀਂ, ਬਚ ਗਈ ਹੈ।
ਚਲ ਉਹ ਰਹਿਣ ਦੇ, ਤੂੰ ਲਾ ਹੀ ਸੁੱਟਣਾ ਸੁੱਟ ਦੇ।
ਹੋਰ ਕੋਈ ਲਾ ਲਾ ਤੇ ਹੋਰ ਕੋਈ
ਇੱਕ ਮੋਮਬੱਤੀ ਲੈ ਲੈਣਾ, ਮੋਮਬੱਤੀ ਨਾਲ ਜਗਾ ਲੈਣੀ ਆ ਫਿਰ
ਮੋਮਬੱਤੀ ਤੋਂ ਲਾ ਲਾ।
ਇੱਕ
ਇੱਕੋ ਨਾਲ ਜਗਾ ਲਾ।
ਰਹਿਣ ਦੇ, ਹੁਣ ਇੰਨਾ ਹੀ ਜਗਾ
ਮਿੰਟ ਰੁਕ ਜਾ, ਰੁਕ ਜਾ।
ਡੱਬੀ ਦੀ ਤੀਲ ਝੱਟ ਹੋ ਜਾਂਦੀ ਨਾ ਉਹ।
ਲੈਂਦੇ। ਤੇਰੇ ਹੱਥ ਨੂੰ ਸੇਕ ਪੈ ਜਾਣਾ ਈ।
ਮੈਂ ਤਾਂ ਹੀ ਕਹਿੰਦਾ ਤਿੰਨ ਚਾਰ ਜਗਾ ਲਓ, ਬੜੀਆਂ ਵੀ ਯਾਰ।
ਆ
ਫੂਕ ਮਾਰ ਦੋ, ਫੂਕ ਮਾਰ ਦੋ।
ਪਰ ਪਹਿਲੇ ਖਾ ਲਿਆ।
ਉਹਨੇ ਪਹਿਲਾਂ ਹੀ ਫੂਕ ਮਾਰਦੀ।
ਹਰਗੁਣ, ਫੂਕ ਮਾਰ ਦੋ।
ਫੂਕ ਮਾਰ ਦੋ।
ਚੱਲ ਬੜੀਆਂ ਬੜੀਆਂ ਨਾ।
ਉਹ ਆ ਗਈ। ਹਰਗੁਣ, ਫੂਕ ਮਾਰ ਦੋ, ਫੂਕ ਮਾਰ ਦੋ।
ਫੂਕ ਮਾਰ ਦੇ। ਐਂ ਕਰਕੇ ਫੂਕ ਮਾਰ ਏਦਾਂ।
ਐ ਕਰ ਦੋ, ਐ ਕਰਕੇ ਫੂਕ ਮਾਰ ਦੋ।
ਐਦਾਂ ਕਰ ਦੋ, ਕਰ ਦੋ, ਫੂਕ ਮਾਰ ਦੋ,
ਮਾਰ ਦੇ ਫੂਕ ਮਾਰ।
ਮਾਰ ਦੋ ਫੂਕ।
ਮਾਰ ਦੇ।
ਫੂਕ ਮਾਰ, ਫੇਰ ਫੇਰ ਮਾਰ।
ਡਰਦੀ ਹੈ।
ਕਰ ਇੱਥੇ ਲੱਗ ਕੇ ਕਰਕੇ ਕਰ, ਇਹਨੂੰ ਬੁਝਾ ਦੇ, ਇਹਨੂੰ ਫੂਕ ਮਾਰ।
ਚਲੋ ਮੰਮੀ ਕੱਟੋ। ਸੰਦੀਪ ਲਾ ਕੇ ਖਲੋ ਜਾ ਪਰ ਨਾਲ।
ਫੂਕ ਮਾਰ ਦੇ।
ਚਲੋ ਫੂਕ ਮਾਰ ਦੋ।
ਨਾਲ ਨਾਲ ਮੰਮੀ ਦੇ ਨਾਲ ਹੋ ਜਾਣਾ ਉਧਰ।
ਕੇਕ ਕੱਟਿਓ ਨਾ ਬਾਅਦ।
ਡੈਡੀ ਜੀ, ਸੰਦੀਪ ਨੂੰ ਸੈਂਟਰ 'ਚ ਕਰ ਲਓ ਨਾ, ਨਾਲ ਤੁਸੀਂ ਖਲੋ ਜਾਓ।
ਫੂਕ ਮਾਰ ਤੇ ਦੇ ਉਹ।
ਚੱਲ ਹੱਥ ਰੱਖੋ।
ਚਲੋ ਪਹਿਲਾਂ ਫੂਕ
ਫੂਕ ਮਾਰ ਦੇ।
ਫੂਕ ਮਾਰ ਦੋ ਮੰਮਾ, ਫੂਕ ਮਾਰੋ ਸਾਰੇ। Happy birthday to you, happy birthday to you,
Happy birthday.
happy birthday. ਬਹੁਤ ਬਹੁਤ ਮੁਬਾਰਕਾਂ ਮੰਮੀ ਜੀ ਤੁਹਾਨੂੰ ਬਰਥਡੇ ਦੀਆਂ।
ਮੇਰੇ ਬੱਚਿਆਂ ਨੂੰ ਵੀ।
ਬਹੁਤ ਬਹੁਤ ਮੁਬਾਰਕ।
ਮੈਨੂੰ ਤੇ
ਅੱਜ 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 ਕੇਕ ਲਾਉਣਾ ਬਣਦਾ ਵੈਸੇ ਮੰਮੀ ਦੇ, ਅੱਜ ਤੇ ਲਾ ਦੇ ਮਾਸਾ।
ਉਹ ਨਾਲ ਹੀ ਬੈਠੀ ਭੈਣ।
ਉਹ ਪਹਿਲਾਂ ਹੀ ਵੇਖਣ ਦੀ ਨਾ।
ਉਹ ਕਿੱਦਾਂ ਵੇਖਣ ਦੀ ਆ?
ਵੇਖਣ ਦੇ ਉਧਰ ਵੀ ਲਾ ਦੇ। ਉਹ ਵੇਖਣ ਦੇ ਆ ਲਾ ਦੇ।
ਆਈ, ਉਹਨੇ ਰੋ ਪੈਣਾ ਈ।
ਚੱਲ
ਓਈ।
ਚੱਲ ਵੀ।
ਅਰੇ ਇਹਦਾ ਧਿਆਨ ਨਹੀਂ ਪਿਆ ਹੁਣ।
ਹੋਰ ਹੋਰ ਖਾਣਾ ਈ? ਬਿਲਕੁਲ ਲੈ।
ਨਹੀਂ ਖਾਣਾ ਉਹਨੇ।
ਜੀਜੀ ਆਓ, ਜੀਜੀ ਆ ਲਓ, ਜੀਜੀ ਆਓ।
ਠੀਕ ਆ, ਮੂੰਹ ਤੇ ਕੀ ਲਾਇਆ?
ਉਹਨੇ ਪਤਾ ਨਹੀਂ ਅੱਗੇ ਕਿੱਦਾਂ ਖਾਦੀ।
ਲੈ ਕੇਕ
ਆ ਕਰ ਆ।
ਤੈਨੂੰ ਪਤਾ ਮਿੱਠਾ ਤੇ ਖਾਂਦੀ ਹਰ ਗੁਣ।
ਉਹ ਮਿੱਠਾ ਤੇ ਖਾਂਦੀ ਨਹੀਂ ਉਹ ਤੇ, ਤੁਸੀਂ ਖਵਾ ਲਓ।
ਬੁੱਕਾ ਕਰੋ, ਬੁੱਕਾ ਕਰ ਦੋ।
ਆ।
ਆ।
ਉਹ
ਵੇਖ ਲਾ, ਦਾਦੇ ਕੋ ਖਾ ਲਈ ਹੈ।
ਆ।
ਗਿੱਧਾ ਕਿੱਡਾ ਸੋਹਣਾ ਪਾਉਂਦੀ ਹੈ, ਕਿੱਡਾ ਸੋਹਣਾ ਗਿੱਧਾ ਪਾਉਂਦੀ ਵੀ ਸੀ।
ਮਰਜ਼ੀ ਦੀ ਕਈ ਵਾਰੀ ਪਾਉਣ ਲੱਗਿਆ ਸੀ।
ਖਾ ਲਓ, ਖਾ ਲਓ।
ਜਦੋਂ ਜੀ ਕਰਦਾ ਉਦੋਂ ਹੀ ਕਰਦੀ ਏ।
ਚਲੋ ਜੀ, ਓਕੇ।
ਓਕੇ।
ਬਸ
ਲਾਈਟ ਆ ਗਈ ਭਲਾ?
ਹੂੰ।
ਆ ਗਈ ਉਸੇ ਹੁਣੇ ਆਈ ਨਹੀਂ
ਬਣਾ ਦੋ ਤੁਸੀਂ ਵਲੌਗ।
ਚਲ ਫਿਰ ਤਾਂ ਠੀਕ ਹੈ।
ਹਲੋ ਜੀ,
ਕੇਕ ਵੀ ਪੱਗ ਦੇ ਨਾਲ ਮੈਚਿੰਗ ਕਰਕੇ ਲਿਆਂਦਾ ਕਿ ਨਹੀਂ?
ਅੱਜ ਮਸਾ ਕਦੇ ਲਿਬੜ ਜੇ ਤੇ ਕੁਛ ਨਹੀਂ ਹੁੰਦਾ ਇਹ।
ਉਹ ਦਾਦੀ ਆਪਣੀ।
ਨਹੀਂ, ਮੈਂ ਕਦੀ ਨਹੀਂ, ਕਦੀ ਨਹੀਂ ਲਾਇਆ ਮੇਰਾ ਨਾਮ, ਇੰਨੀ ਕਦੀ ਰਿਸ਼ਤਾ ਨਹੀਂ ਕੀਤੀ ਮੰਮੀ ਉਹਨਾਂ ਨਾਲ। ਬਸ ਅੱਜ ਲਾਉਣਾ ਬਣਦਾ ਹੈ।
ਕੋਈ
ਲਵਲੀ ਉਹਨਾਂ ਨੂੰ ਵੀ ਆਪਾਂ ਸਿੱਧਾ ਲੈ ਆਏ ਨਾਲ ਹੀ। ਮੈਂ ਕਿਹਾ ਆ ਜਾਓ ਵੀ ਤੁਸੀਂ ਘਰੇ ਕੀ ਕਰਨਾ, ਲਾਈਟ ਤੇ ਆਫ ਹੀਗੀ ਹੈਂ।
ਆਹੋ।
ਲੈ ਮਾਰ ਤੂੰ।
ਮਾਣੋ ਨੇ ਖਾਣਾ ਨਹੀਂ ਤੇ
ਉਹ ਨਹੀਂ ਖਾਣਾ, ਉਹ
ਉਹ ਨਹੀਂ ਖਾਂਦੀ ਮਿੱਠਾ।
ਮਿੱਠਾ ਨਹੀਂ ਖਾਂਦੀ।
ਹਾਂ ਚਲੋ ਠੀਕ ਹੈ।
ਓਕੇ, ਹੈਪੀ ਬਰਥਡੇ।
ਮਹਿੰਦੀ ਕੀ ਮੂੰਹ ਵਰਦੀ ਖਾਣੀ।
ਚਲੋ ਉਹ ਇਹ ਥੋੜਾ ਥੋੜਾ ਪਾ ਕੇ ਲਿਆਓ ਪਲੇਟ ਦੇ ਵਿੱਚ, ਇਹਨੂੰ ਲੈ ਜਾਓ ਉੱਥੇ।
ਪਹਿਲਾਂ ਮੈਂ ਤੇ ਕਹਿੰਨੀ ਉਹ ਖਾ ਲੈਂਦੇ ਸਗੋਂ, ਗਰਮ ਆ ਨਾ।
ਆਹੋ, ਇਹਨੂੰ ਫਿਰ ਰੱਖ ਦਿਓ ਫਿਰ ਸਾਈਡ ਤੇ, ਇਹਨੂੰ ਕਿਚਨ ਚ ਲੈ ਜਾਓ।
ਨਹੀਂ ਨਾ, ਉਹ ਨਾਲ ਹੀ ਉੱਧਰ ਖਾ ਲਾਂਗੇ ਵੀ।
ਹਰਗੁਣ ਲੈ ਛੱਡਣਾ।
ਹਾਂ, ਇੱਕ ਹੋਰ ਮੰਮੀ ਦੀ ਫੇਵਰੇਟ ਚੀਜ਼ ਆਪਾਂ ਲਿਆਂਦੀ ਆ, ਪਰ ਮੰਮੀ ਖਾਣ ਚ ਕੀ ਪਸੰਦ ਭਲਾ?
ਮੰਮੀ ਨੂੰ ਭਲਾ ਖਾਣ ਚ ਕੀ ਪਸੰਦ ਆ?
Spring roll.
ਨਹੀਂ,
ਨਹੀਂ ਨਹੀਂ, ਗਲਤ ਬੋਲਤਾ ਵਾ।
ਹਾਂ।
ਕੁਛ ਹੋਰ
ਹਾਂ
ਹੋਰ
ਬੰਦ।
ਨਹੀਂ ਯਾਰ, ਇੱਕ ਚੀਜ਼ ਤੇ ਮੋਸ ਹਾਂ
ਬਰਗਰ।
ਉਹ ਚੀਨੀ ਵਾਲਾ ਬਰਗਰ। ਨਹੀਂ ਨਹੀਂ, ਚੀਨੀ ਚੀਨੀ ਜਿਹੜਾ ਤਿਲੀ ਵਾਲਾ ਨਹੀਂ, ਚੀਨੀ ਵਾਲਾ ਚੀਨੀ ਨਹੀਂ ਬਣਾਉਂਦਾ।
ਦੂਜਾ ਚੀਨੀ ਵਾਲਾ। ਅੱਛਾ ਅੱਛਾ ਅੱਛਾ।
ਆਹ ਮਕੈਨਿਕ ਸਾਹਿਬ ਆਏ ਨੇ, ਬਹੁਤ ਦੂਰ ਤੋਂ ਲਿਆਂਦੇ ਨੇ ਸੱਦ ਕੇ। ਹਾਂਜੀ, ਕੀ ਨੁਕਸਾ ਜੀ?
ਉਹ ਲਿਆ ਕੇ ਪੇਚਕਸ ਕਰਦੀ ਹੁੰਦੀ ਹੈ।
ਖੁੱਲਿਆ ਯਾਰ, ਇੱਕ ਮਿੰਟ ਜਰਾ ਬਸ।
ਇਹਨੂੰ ਫਰਾਕਾਂ ਜ਼ਿਆਦੀਆਂ ਨਹੀਂ ਜੱਚਦੀਆਂ ਹਨਾ।
ਆ ਸੋਹਣੀ ਲੱਗਦੀ ਹੈ ਤੇ ਇਹਦੇ ਵਿੱਚ ਥੋੜੀ ਸਿਹਤ ਵੀ ਲੱਗਦੀ ਹੈ।
ਹੂੰ।
ਇਹ 'ਚ ਥੋੜੀ ਸਿਹਤ ਵੀ ਲੱਗਦੀ ਹੈ ਇਹਦੀ।
ਸਿਆਣੀ ਸਿਆਣੀ ਲੱਗਦੀ ਹੈ।
ਹਾਂ, ਸਿਆਣੀ ਲੱਗਦੀ, ਸਹੀ ਗੱਲ। ਦਾਨੀ ਹੈ ਕਿ ਦਾਨੀ ਵੇ।
ਹਾਂ, ਇਹ ਮਾਸੀ ਭਣੇਵੀਂ ਨੇ ਅੱਜ ਫਰਾਕਾਂ ਪਾਈਆਂ।
ਆ ਜਾਂਦੀ, ਆ ਜਾਂਦੀ ਹੈ, ਉਹ ਜਾਂਦੀ ਹੈ।
ਆਹੋ, ਅੱਜ ਮੇਰੇ ਨਾਲ ਮੈਚਿੰਗ ਕੀਤੀ ਹਰਗੁਣ ਨੇ।
ਸੈਂਡਲ ਪਾ ਤੇ ਆ ਸੈਂਡਲਾਂ ਨਾਲ ਨਹੀਂ ਮੰਮੀ ਉਹ ਆਪਣਾ ਡਿੱਗਦੀ, ਚੱਪਲ ਨਾਲ ਡਿੱਗਦੀ ਹੈ।
ਆਹੋ।
ਅੱਜ 3-4 ਘੰਟੇ ਮੇਰੇ ਕੋਲ ਰਹੀ, ਮਾਸਾ ਨਹੀਂ ਰੋਈ।
ਹੂੰ। ਹਾਂ।
ਕਿੱਦਾਂ ਸਵਾਦ ਹੈ ਅੱਜ ਦੇ ਦਿਨ? ਆਪਣਾ ਕਹਿੰਦੇ ਲੀਵਰ ਨੂੰ ਕਹਿ ਵੀ ਸਵੈਲਿੰਗ ਨਹੀਂ ਚਾਹੀਦੀ ਤੈਨੂੰ ਬਿਲਕੁਲ, ਕਿ ਨਹੀਂ?
ਰੋਟੀ ਵੀ ਰੱਜ ਕੇ ਖਾ ਲਈ ਮੈਂ ਤੇ।
ਬਸ ਠੀਕ, ਬਰਗਰ ਖਾ ਲਿਆ ਰੱਜ ਕੇ ਤੇ ਬਸ ਸਵੈਲਿੰਗ ਇਹਨੇ ਦੂਰ ਕਰਨੀ ਬਸ। ਮੰਮੀ ਦੇ ਐ ਡੱਕੀ ਵੱਢਦੀ ਜਿੱਦਾਂ ਉਹ ਨਹੀਂ ਕਿ ਲੈਗ ਪੀਸ ਨੂੰ ਡੱਕੀ ਵੱਢੀ ਦੀ ਹੈ।
ਮਤਲਬ ਉਹ।
ਆਵੇ ਆਵੇ, ਬੜਾ ਲਬੇੜ ਲੀਆਂ ਨਾਲ ਹੀ। ਲੈ ਵੀ ਕੇਕ ਆ ਗਿਆ, ਪਾਈਨਐਪਲ ਫਲੇਵਰ ਹੀ ਆ। ਤੁਸੀਂ ਤੇ ਬ੍ਰੈਡ ਹੀ ਖਾਣਾ ਹਨਾ। ਉਧਰ ਸਕੋਰ ਅੱਜ ਵੇਖੋ ਕਿੰਨੇ ਠੋਕ ਤੇ ਸਨਰਾਈਜ਼ਰ ਹੈਦਰਾਬਾਦ ਨੇ, 241 ਸਕੋਰ, 18 ਓਵਰ ਹੋਏ ਅਜੇ। ਦੇਖੋ ਇੰਨੇ ਬਹੁਤ ਅੱਤ ਚੁੱਕੀ ਕੁੜੀ ਨੇ। ਹਾਂ, ਇਹ ਫੜ ਲੈ ਇਹਨੂੰ, ਡਿੱਗ ਪੈਣਾ ਇਹਨੇ। ਲੈ ਜਾ, ਜਾ ਇਹਨੂੰ, ਜਾ ਇਹਨੂੰ ਲੈ ਜਾ। ਗਿਫਟ ਆਏਗਾ ਹੁਣ ਮੰਮੀ ਵਾਸਤੇ ਕੱਲ ਨੂੰ, ਉਹ ਜਾਵਾਂਗੇ ਕੱਲ ਦੇਖਣ ਵਾਸਤੇ, ਕਿਉਂਕਿ ਹੁਣ ਆਪਾਂ ਨੂੰ ਥੋੜਾ ਹਨੇਰਾ ਹੋ ਗਿਆ ਵਾਪਸ ਆਉਂਦੇ ਆਉਂਦੇ, ਕਿਉਂਕਿ ਸਵੇਰ ਤੇ ਗਏ ਆਪਾਂ 9 ਕੁ ਵਜੇ ਨਾਲ ਸ਼ਾਇਦ ਗਏ, 8:45 ਕੁ ਮਿੰਟ ਦੇ ਲਾਗੇ ਚਾਗੇ ਇੰਨੇ ਵਜੇ ਗਏ ਸੀ ਆਪਾਂ। ਹਾਂਜੀ, ਬਹਿ ਜਾਓ, ਬਹਿ ਜਾਓ।
ਬਾਹਰ ਗਈ ਨਾ ਮੀਂਹ 'ਚ,
ਇਹ ਬਾਹਰ ਗਈ ਨਾ,
ਹਾਂ,
ਮੀਂਹ 'ਚ ਬਾਹਰ ਗਈ ਨਾ, ਮੈਂ ਦਬਕਾ ਮਾਰ, ਮੈਂ ਚੱਲ ਅੰਦਰ ਤੇ ਰੋਣ ਡਿਆ ਪਈ ਆ।
ਇਹਨਾਂ ਨੇ ਕਿਹਾ ਚੱਲ ਅੰਦਰ, ਤੇ ਰੋਣ ਲੱਗ ਪਈ।
ਬਾਹਰ ਉਹ ਹੁਣ ਥਾਂ ਗਿੱਲਾ ਵਾ ਨਾ।
ਗੇਟ ਖੁੱਲਾ ਸੀ ਨਾ ਤੇ ਨੰਗੇ ਪੈਰੀ ਦੌੜੀ ਜਾਣ ਡਈ ਬਾਹਰ, ਲੋਕ ਹੀ ਗੱਡੀ।
ਅੱਛਾ ਅੱਛਾ।
ਮੈਂ ਉਹਨੂੰ ਦਬਕਾ ਮਾਰ, ਮੈਂ ਚੱਲ ਅੰਦਰ ਤੇ ਰੋਣ ਡਈ।
ਆਂਦੀ ਮੈਨੂੰ ਬਾਹਰ ਲੈ ਕੇ ਚੱਲ।
ਕਹਿੰਦੀ ਮੈਨੂੰ ਕਿਉਂ ਕਹਿਣ ਡਿਆ? ਉਹਨੇ ਜਿਹੜਾ ਮੈਨੂੰ ਨਹੀਂ ਨਹੀਂ।
ਆਉਣਾ ਆਉਣਾ, ਮੰਜੇ ਤੇ ਆਉਣਾ। ਲਵਲੀ ਚੱਲੀ ਘਰੇ ਵਾਪਸੀ। ਓਕੇ, ਚੰਗਾ ਜੀ ਸਾਹਿਬ ਜੀ, ਓਕੇ ਜੀ, ਓਕੇ ਓਕੇ, ਕੋਈ ਨਾ, ਮੈਨੂੰ ਫੋਨ ਕਰਦੀ ਪਹੁੰਚ ਕੇ।
ਚਲੋ ਭਾਈ, ਚੰਗਾ ਭਾਜੀ, ਕੱਲ ਆਵਾਂਗਾ ਫਿਰ ਮੈਂ ਵੇਖਾਂਗਾ। Okay okay.
Okay. ਲੈ ਵੀ ਵਿਰਾਟ ਕੋਹਲੀ ਖੇਡਣ ਡਿਆ ਬੜਾ ਵਧੀਆ ਤੇ ਬੜਾ ਵਧੀਆ ਕੰਮ ਰੋਕੀ। ਵਿਰਾਟ ਕੋਹਲੀ ਆਊਟ ਹੋਇਆ ਤੇ ਬਸ ਟੀਮ ਖਿੱਲਰ ਗਈ ਨਾਲ ਹੀ। ਆਹ ਬਹੁਤ ਜ਼ਿਆਦਾ ਨੁਕਸਾਨ ਹੁੰਦਾ, ਫੇਰ ਬਾਰਿਸ਼ ਆ ਗਈ ਹੈ। ਮੈਂ ਤਾਂ ਕਹਿੰਦਾ ਪਰਮਾਤਮਾ ਬਾਰਿਸ਼ ਨਾ ਆਵੇ। ਸਾਰੇ ਜਣੇ ਜ਼ਰੂਰ ਅਰਦਾਸ ਕਰਿਓ ਵੀ ਬਾਰਿਸ਼ ਨਾ ਆਵੇ, ਤੇ ਕਿੱਥੇ ਕਿੱਥੇ ਆ ਗਈ ਉਹ ਵੀ ਜ਼ਰੂਰ ਦੱਸਿਓ ਸਾਰੇ ਜਣੇ। ਚੈਨਲ ਨੂੰ ਸਾਰੇ ਜਣੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਯਾਰ। ਤੇ ਬਾਕੀ ਜੇ ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਸਾਰੇ ਜਣੇ। ਬਾਏ ਬਾਏ, ਸਤਿ ਸ਼੍ਰੀ ਅਕਾਲ।